ਰੈਡੀ ਹੋ ਗਏ, ਉਹ ਬੱਸ ਕਰ। ਲਓ ਜੀ, ਰੈਡੀ ਹੋ ਗਏ ਤੇ ਹੁਣ ਅਸੀਂ ਦਿੱਗਾ ਤੋਂ ਜਾ ਰਹੇ ਹਾਂ। ਉਰੇ ਇੱਕ ਬੀਚ ਆ ਮੋਹਾਨਾ, ਉੱਥੇ ਜਾਣਾ। ਵਾਪਿਸ ਅਸੀਂ ਕੋਲਕਾਤਾ ਆ ਗਏ ਤੇ ਅਸੀਂ ਮੋਹਾਨਾ ਬੀਚ ਗਏ ਸੀਗੇ ਯਾਰ। ਉੱਥੇ ਤਾਂ ਨਾ ਵੀ ਮੱਛੀ ਮਾਰਕੀਟ ਸੀਗੀ, ਸਮੁੰਦਰ ਚੋਂ ਲਿਆ ਕੇ ਜਿੱਦਾਂ ਮੱਛੀਆਂ ਉੱਥੇ ਮਤਲਬ ਉੱਥੇ ਲੈ ਕੇ ਆਉਂਦੇ ਆ ਮੱਛੀਆਂ, ਫਿਰ ਟਰੱਕਾਂ 'ਚ ਲੋਡ ਕਰਕੇ ਲੈ ਕੇ ਜਾਂਦੇ ਅੱਗੇ। ਤੇ ਉੱਥੇ ਤਾਂ ਬਹੁਤ ਜ਼ਿਆਦਾ ਗੰਦੀ ਸਮੈਲ ਸੀਗੀ। ਅਸੀਂ ਤਾਂ ਇੱਕ ਮਿੰਟ ਨਹੀਂ ਰੁਕੇ, ਅਸੀਂ ਉੱਥੋਂ ਆ ਗਏ। ਫਿਰ ਅਸੀਂ ਮੋਟਰਸਾਈਕਲ ਭਜਾਏ ਸਿੱਧਾ, ਹੁਣ ਅਸੀਂ ਆ ਗਏ ਕੋਲਕਾਤਾ ਤੇ ਮੈਨੂੰ ਕੋਲਕਾਤਾ ਪਹੁੰਚਣੇ ਵਾਲਾ ਵੀਹ ਕਿਲੋਮੀਟਰ ਰਹਿ ਗਿਆ। ਤੇ ਇੱਥੋਂ ਹੁਣ ਅਸੀਂ ਪੋਰਟ ਤੇ ਜਾਣਾ, ਉੱਥੇ ਪੋਰਟ ਤੇ ਬੰਦਰਗਾਹ ਤੇ ਘੁੰਮ ਫਿਰ ਕੇ ਫਿਰ ਅੱਗੇ ਨਿਕਲਾਂਗੇ ਸਿਲੀਗੁੜੀ ਵੱਲ ਨੂੰ। ਦੇਖਦੇ ਹਾਂ ਕਿੱਥੇ ਤੱਕ ਪਹੁੰਚਦੇ ਹਾਂ। ਸਿਲੀਗੁੜੀ ਤਾਂ ਨਹੀਂ ਪਹੁੰਚ ਹੋਣਾ ਹੈਗਾ, ਜਿੱਥੇ ਤੱਕ ਪਹੁੰਚ ਹੋਇਆ ਉੱਥੇ ਤੱਕ ਪਹੁੰਚਾਂਗੇ, ਫਿਰ ਕੱਲ੍ਹ ਨੂੰ ਸਿਲੀਗੁੜੀ ਜਾਵਾਂਗੇ। ਹੁਣ ਫਿਲਹਾਲ ਅਸੀਂ ਬੈਠੇ ਚਾਹ ਪੀ ਰਹੇ ਹਾਂ। ਅੰਦਰ ਜਾਣਾ ਤਾਂ ਅਲਾਊਡ ਨਹੀਂ ਹੈਗਾ। ਉਹ ਕਹਿੰਦੇ ਤੁਸੀਂ ਇੱਥੋਂ ਬ੍ਰਿਜ ਤੋਂ ਦੇਖ ਸਕਦੇ ਹੋ, ਜੋ ਵੀ ਤੁਸੀਂ ਦੇਖਣਾ ਚਾਹੁੰਦੇ ਹੋ, ਫੋਟੋ ਵੀਡੀਓ ਕਰਨਾ ਚਾਹੁੰਦੇ ਹੋ, ਇੱਥੋਂ ਕਰ ਲਓ। ਤੇ ਸ਼ਿਪ ਖੜੀਆਂ, ਬਹੁਤ ਬੜੀ ਬੜੀਆਂ ਸ਼ਿਪਸ ਖੜੀਆਂ ਨੇ ਸਾਰੇ ਪਾਸੇ, ਦੂਰ ਦੂਰ ਤੱਕ ਸ਼ਿਪਸ ਹੀ ਖੜੀਆਂ ਨੇ ਉਰੇ ਡੌਕ ਤੇ। ਕਾਫੀ ਨੇ ਡੌਕ ਇਹ, ਮਤਲਬ ਕਾਫੀ ਬੰਦਰਗਾਹ ਉਰੇ। ਤੇ ਬਸ ਅਸੀਂ ਤਾਂ ਇੱਕ ਤੇ ਉਹ ਵੀ ਬਾਈ ਦੀ ਗਰਾਰੀ ਦੀ, ਬਾਈ ਕਹਿੰਦਾ ਜਾਣਾ ਹੀ ਜ਼ਰੂਰ ਆ। ਮੈਂ ਕਿਹਾ ਚੱਲ ਚੱਲਦੇ ਆ ਫਿਰ ਤੇ ਗੇੜਾ ਜਿਹਾ ਮਾਰ ਚੱਲਦੇ ਆ।
ਤੇ ਬਾਈ ਜੋਗਾ ਅਸੀਂ ਰੇਨ ਸੂਟ ਲੈ ਲਿਆ ਤੇ ਹੁਣ ਅਸੀਂ ਪਲਾਨ ਥੋੜਾ ਚੇਂਜ ਕਰਤਾ ਤੇ ਹੁਣ ਅਸੀਂ ਜਾਊਂਗੇ ਸਿੱਧਾ ਸਿਲੀਗੁੜੀ।
ਭਾਈ ਜੀ।
ਤੇ ਅੱਜ ਸਾਰੀ ਰਾਤ ਫਿਰ ਅਸੀਂ ਬਾਈਕ ਚਲਾਵਾਂਗੇ ਤੇ ਪਹੁੰਚਾਂਗੇ ਸਿਲੀਗੁੜੀ, ਸਵੇਰ ਤੱਕ ਸਿਲੀਗੁੜੀ ਪਹੁੰਚ ਜਾਂਗੇ। ਫਿਰ ਉੱਥੇ ਆ ਕੇ ਰੈਸਟ ਰੁਸਟ ਕਰਾਂਗੇ, ਫਿਰ ਉਸ ਤੋਂ ਅੱਗੇ ਗੈਂਗਟੌਕ ਨਿਕਲਾਂਗੇ। ਪਲਾਨ ਤਾਂ ਇਹੀ ਆ, ਬਾਕੀ ਦੇਖਦੇ ਆ ਕਿੰਨਾ ਕੁ ਸਕਸੈਸਫੁਲ ਹੁੰਦਾ। ਗਰਮੀ ਬਹੁਤ ਆ, ਬੁਰਾ ਹਾਲ ਆ। ਢਾਬੇ ਤੇ ਬੈਠੇ ਆ, ਟਾਈਮ ਹੋ ਗਿਆ ਦਸ ਵੱਜ ਕੇ ਪੰਜਾਹ ਮਿੰਟ ਤੇ ਵੈਸਟ ਬੰਗਾਲ ਦੀ ਫੇਮਸ ਡਿਸ਼ ਟਰਾਈ ਕਰਨ ਲੱਗੇ ਆ। ਇਹ ਆ ਮਿਸ਼ਟੀ ਦੂਈ, ਇਹ ਆ ਸਰਵਜਾ। ਦੇਖਦੇ ਆ ਖਾ ਕੇ ਹੁਣ ਕੀ ਗੱਲਬਾਤ ਆ। ਪਹਿਲਾਂ ਆਹ ਦੇਖਦੇ ਆ, ਬਰਫੀ ਟਾਈਪ ਜਾਂ ਕੁਛ ਆਈਟਮ ਲੱਗਦੀ ਆ ਮੈਨੂੰ ਇਹ। ਹੂੰ ਵਧੀਆ ਬਾਈ, ਨਿਰੀ ਖੋਏ ਦੀ ਆਈਟਮ ਆ।
ਉਹ ਤਾਂ ਠੀਕ ਆ, ਦੇਖੀ ਗਿਆ ਚੀਜ਼ ਹੈ ਮਿਸਤਰੀ ਦੀ ਕਿਆ ਚੀਜ਼ ਹੁੰਦੀ।
ਇਹੀ ਇਹੀ ਜ਼ਿਆਦਾ ਫੇਮਸ ਆ, ਮਿਸ਼ਟੀ ਦੂਈ ਫੇਮਸ ਲੱਗਦੀ।
ਹੂੰ ਲੱਸੀ, ਲੱਸੀ ਜਮਾਈ ਵੀ ਆ ਬਸ।
ਹਾਂ ਹਾਂ, ਲੱਸੀ ਜਮਾਈ ਹੋਈ ਆ, ਲੱਸੀ ਜਮਾਈ ਹੋਈ ਆ,
ਜ਼ਬਰਦਸਤ ਚੀਜ਼ ਹੈ, ਟੇਸਟ ਬਹੁਤ ਵਧੀਆ, ਫਲੇਵਰ ਬਹੁਤ ਵਧੀਆ ਆ ਰਿਹਾ, ਫਲੇਵਰ ਬਹੁਤ ਸਹੀ ਆ।
ਖੱਟੀ, ਥੋੜੀ ਜਿਹੀ ਖੱਟੀ ਆ ਜਿੱਦਾਂ ਐਂ ਕਹ ਲਓ ਵੀ ਦਹੀਂ ਜਮਾਇਆ ਵਾ, ਐਂ ਕਹ ਲਓ ਲੱਸੀ ਜਮਾਈ ਹੋਈ ਆ, ਬਸ ਉਹੀ ਚੀਜ਼ ਆ।
ਉਹੀ ਚੀਜ਼ ਆ।
ਘੈਂਟ ਆ ਗੱਲਬਾਤ। ਢਾਬੇ ਤੋਂ ਚਾਹ ਪੀ ਕੇ ਜਾਣ ਲੱਗੇ ਸੀ ਤੇ ਹੋ ਗਿਆ ਸੀਨ। ਬਾਈ ਦੇ ਮੋਟਰਸਾਈਕਲ ਦਾ ਜਿਹੜਾ ਸਟੈਂਡ ਆ, ਸਾਈਡ ਸਟੈਂਡ, ਉਹਦਾ ਨਟ ਜਿਹਾ ਨਿਕਲ ਗਿਆ, ਸਾਰਾ ਸਿਸਟਮ ਹੀ ਜਿਹੜਾ ਫੁੱਟ ਰੈਸਟ ਹੁੰਦਾ ਉਹ ਵੀ ਨਿਕਲ ਗਿਆ, ਢਿੱਲਾ ਹੋਇਆ ਪਿਆ ਜਮਾਂ ਹੀ। ਤੇ ਜਿਹੜਾ ਸਾਈਡ ਸਟੈਂਡ ਹੁੰਦਾ ਉਹ ਵੀ ਜਮਾਂ ਹੀ ਨਿਕਲਣੇ ਨੂੰ ਹੋਇਆ ਪਿਆ। ਤਾਂ ਧਿਆਨ ਦੇ ਲਿਆ ਨਹੀਂ ਰਸਤੇ 'ਚ ਗਿਰ ਜਾਣਾ ਦਾ ਕਿਤੇ। ਟੁੱਟ ਗਿਆ ਭਾਜੀ, ਇਹਦਾ ਟੁੱਟ ਗਿਆ ਕੰਮ। ਹੁਣ ਆਪਾਂ ਪਤਾ ਕਿਆ ਕਰ ਸਕਦੇ ਹਾਂ, ਆ ਜਿਹੜੇ ਪਿੱਛੇ ਵਾਲੇ ਦੋ ਨਟ ਆ ਇਹਨਾਂ ਨੂੰ ਕੱਸ ਕੇ ਆਪਾਂ ਇਹਨੂੰ ਚਲਾ ਸਕਦੇ ਹਾਂ, ਕਿਉਂਕਿ ਪਿੱਛੇ ਵਾਲੇ ਦੋ ਨਟਾਂ ਨਾਲ ਵੀ ਇਹਨੂੰ ਕਾਫੀ ਸਪੋਰਟ ਬਣ ਜਾਣੀ ਆ। ਹੈਂ ਆ ਤਾਂ ਹਾਂ ਭਾਜੀ ਇਹ ਤਾਂ ਟੁੱਟੇ ਗਿਆ, ਇਹ ਤਾਂ ਹੋਊਗਾ ਕੱਲ੍ਹ ਨੂੰ ਦਿਨੇ ਠੀਕ। ਹੁਣ ਆਪਾਂ ਇਹਨੂੰ ਮਜ਼ਬੂਤੀ ਨਾਲ ਕੱਸਣਾ ਪੈਣਾ ਕਿਸੇ ਵਧੀਆ ਤਰੀਕੇ ਨਾਲ ਨਾ, ਜੇ ਆਪਾਂ ਨੂੰ ਟੂਲ ਮਿਲ ਜਾਵੇ। ਸੀਨ ਪੈ ਗਿਆ, ਦੇਖਦੇ ਕੁਛ ਹੱਲ। ਨਾਲੇ ਬਾਈਆਂ ਤੋਂ ਪਲਾਸ ਲਿਆ ਸੀ, ਹੁਣ ਦੇਖਦੇ ਹਾਂ ਜੇ ਹੋ ਜਾਵੇ ਸਾਡਾ ਕੰਮ। ਲੱਗੇ ਤਾਂ ਹੋਏ ਆ। ਆਹ ਦੋ ਨਟਾਂ ਭਰਿਆ, ਹੁਣ ਜੇ ਦੋ ਨਟ ਚੰਗੀ ਤਰ੍ਹਾਂ ਕੱਸ ਹੋ ਗਏ ਫਿਰ ਤਾਂ ਚੱਲ ਗਈ, ਪਰਲਾ ਨਟ ਤਾਂ ਟੁੱਟੇ ਗਿਆ। ਐਂ ਆ ਵੀ ਕਿਤੇ ਅਸੀਂ ਪਹੁੰਚਣ ਜੋਗੇ ਹੋ ਜਾਂਗੇ, ਫਿਰ ਉੱਥੇ ਜਾ ਕੇ ਕਰਾ ਲਾਂਗੇ ਸੈੱਟ।
ਤੇ ਮੋਟਰਸਾਈਕਲ ਹੋ ਤਾਂ ਗਿਆ ਲੋਟ, ਅਸੀਂ ਪਲਾਸ ਨਾਲ ਕੱਸ ਲਿਆ। ਬਾਕੀ ਟੈਂਪਰੇਰੀ ਜਿਹਾ ਕੰਮ ਹੋਇਆ, ਬਾਕੀ ਕੱਲ੍ਹ ਨੂੰ ਕਰਾਉਂਦੇ ਆ ਜੀ ਸਾਰੀ ਸੈਟਿੰਗ। ਹੁਣ ਤਾਂ ਅਸੀਂ ਚੱਲਣ ਜੋਗਾ ਕੰਮ ਕਰ ਲਿਆ, ਬਾਕੀ ਰਸਤੇ 'ਚ ਰੁਕ ਰੁਕ ਕੇ ਨਾ ਚੈੱਕ ਕਰਨਾ ਪੈਣਾ, ਸੇਫ ਨਹੀਂ ਹੈਗਾ ਕੰਮ। ਚਾਹ ਪੀਣ ਰੁਕੇ ਸੀ, ਚਾਹ ਪੀ ਲਈ ਤੇ ਹੁਣ ਅਸੀਂ ਚੱਲੇ। ਸਿਲੀਗੁੜੀ ਰਹਿ ਗਿਆ ਤਿੰਨ ਸੌ, ਪੂਰਾ ਤਿੰਨ ਸੌ ਰਹਿ ਗਿਆ। ਟਾਈਮ ਹੋ ਗਿਆ ਸਵਾ ਤਿੰਨ ਤੇ ਪੰਜ ਘੰਟੇ ਮੈਨੂੰ ਲੱਗਦਾ ਲੱਗਣਗੇ ਹੋਰ।
ਤਿੰਨ ਸੌ ਕਿਲੋਮੀਟਰ
ਫਿਰ ਹਾਂ ਫਿਰ ਅਸੀਂ ਪਹੁੰਚ ਜਾਂਗੇ, ਅੱਠ ਨੌ ਵਜੇ ਤੱਕ ਪਹੁੰਚ ਜਾਂਗੇ ਉਮੀਦ ਤਾਂ ਹੈਗੀ।
ਜ਼ਿਆਦਾ ਹੀ ਲੱਗਣਗੇ ਇਹਦੇ।
ਇੱਕ ਤਾਂ ਮੀਂਹ ਪਈ ਜਾਂਦਾ ਯਾਰ ਵਿੱਚ ਨੂੰ, ਬਹੁਤ ਕੰਮ ਖਰਾਬ ਹੋਈ ਜਾਂਦਾ, ਬੁਰਾ ਹਾਲ ਹੈ। ਮਿੱਟੀ ਨਾਲ ਲੱਦੇ ਪਏ ਆ ਗੱਡੀਆਂ ਚੱਕ ਚੱਕ ਕੇ। ਇਸ ਟਾਈਮ ਚੱਲ ਰਹੇ ਸਾਰੇ ਟਰੱਕ, ਗੱਡੀਆਂ ਚੱਕ ਚੱਕ ਕੇ ਸਾਰਾ ਗਾਰਾ ਗੂਰਾ ਉੱਪਰ ਆ ਰਿਹਾ। ਤੇ GoPro ਲੱਗਿਆ ਹੁਣ ਬੰਦ ਕਰਨ, ਹੁਣ ਸਿਲੀਗੁੜੀ ਦੇ ਨੇੜੇ ਜਾ ਕੇ ਕਿਤੇ ਸ਼ੁਰੂ ਕਰਾਂਗੇ, ਕਿਉਂਕਿ GoPro ਇੱਕ ਤਾਂ ਮੀਂਹ ਪਈ ਜਾਂਦਾ, ਪਾਣੀ ਆ ਮਿੱਟੀ, GoPro ਦਾ ਵੀ ਨਾਸ ਵੱਜ ਰਿਹਾ। ਤੇ ਮਿਲਦੇ ਆ ਫਿਰ ਸਿਲੀਗੁੜੀ। ਓਕੇ, ਸਵੇਰ ਤੋਂ ਰਾਤ, ਰਾਤ ਤੋਂ ਦੁਬਾਰਾ ਦਿਨ ਹੋ ਗਿਆ, ਰਾਈਡ ਕਰ ਰਹੇ ਹਾਂ ਤੇ ਹਲੇ ਵੀ ਸਿਲੀਗੁੜੀ ਰਹਿ ਗਿਆ, ਦੋ ਸੌ ਕਿਲੋਮੀਟਰ ਰਹਿ ਗਿਆ, ਇੱਕ ਸੌ ਅੱਸੀ ਦੇ ਕਰੀਬ ਰਹਿ ਗਿਆ। ਤੇ ਅਸੀਂ ਬ੍ਰੇਕਫਾਸਟ ਕਰਨ ਨੂੰ ਰੁਕੇ ਸੀ ਤੇ ਥੋੜ੍ਹੀ ਦੇਰ ਰੈਸਟ ਕਰੀ ਆ, ਨੀਂਦ ਆ ਰਹੀ ਆ ਬੜੀ ਤੇ ਥੱਕ ਵੀ ਗਏ ਆ ਥੋੜ੍ਹਾ ਜਿਹਾ। ਬਸ ਹੁਣ ਚੱਲੇ ਦੁਬਾਰਾ ਸਿਲੀਗੁੜੀ ਵੱਲ ਨੂੰ, ਦੇਖਦੇ ਹਾਂ ਕਿੰਨੇ ਵਜੇ ਪਹੁੰਚਦੇ ਹਾਂ। ਚਲੋ ਚਲੀਏ। ਚੇਨ ਸੁੱਕ ਗਈਆਂ ਯਾਰ ਜਮਾਂ ਹੀ, ਹੁਣ ਚੇਨ ਨੂੰ ਲਿਊਬ ਕਰਨਾ ਪੈਣਾ।
ਬੁਲਟ ਵਾਲੇ ਵੀ ਦੁਕਾਨ, ਬੁਲਟ ਵਾਲੇ ਵੀ ਦੁਕਾਨ ਆਪਣਾ ਭਾਜੀ ਇਹ।
ਹਾਂ ਕੋਈ ਨਹੀਂ, ਅੱਗੇ ਦੇਖ ਲੈਂਦੇ ਹਾਂ, ਉਹਦੇ ਕੋਲ ਹੀ ਚੱਲਾਂਗੇ ਫਿਰ, ਰਾਇਲ ਐਨਫੀਲਡ ਕੋਲ ਹੀ ਚੱਲ ਪਾਂਗੇ।
ਸਾਈਡ ਤੇ ਬਸ।
ਹਾਂ
ਉਹ ਗੋਲ ਕਹਿੰਦੇ ਤੁਸੀਂ ਵੀ ਲਾ ਲਓ ਨਾ,
ਹੈ
ਤੁਸੀਂ ਵੀ ਲਾਓ ਸਾਈਡ ਤੇ ਲਾਓ, ਸਾਈਡ ਸਾਈਡ ਤੇ, ਸਾਈਡ ਜਿਹੜੀ ਸਾਈਡ ਹੈ, ਸਾਈਡ ਮਾ। ਹਾਂ, ਉਰੇ ਮਾਰਨਾ ਥੋੜਾ ਜਿਹਾ।
ਨਹੀਂ ਹੈ ਤਾਂ ਲਿਊਬ ਤਾਂ ਠੀਕ ਲੱਗ ਰਹੀ ਹੈ ਮੈਨੂੰ, ਇਹ ਗਾੜੀ ਜੀ ਹੈ ਨਾ,
ਵਧੀਆ ਹੈ। ਹਾਂ ਹਾਂ, ਬਸ ਠੀਕ ਆ, ਓਕੇ ਆ।
ਉਹਨੂੰ ਵੀ ਕਰਦੀ ਹੈ। ਕਰਿਓ ਸਟਾਰਟ ਇਹਨੂੰ, ਖੜ ਜਾਓ, ਗੇਅਰ 'ਚ ਉਹ ਤਾਂ ਸਟੈਂਡ ਲੱਗਿਆ ਹੋਇਆ ਸੀ।
ਚਲੋ ਫਾਈਨਲੀ ਸਿਲੀਗੁੜੀ ਪਹੁੰਚ ਗਏ। ਸਿਲੀਗੁੜੀ ਪਹੁੰਚ ਗਏ ਤੇ ਅਸੀਂ ਪਹੁੰਚ ਗਏ ਸਾਢੇ ਬਾਰਾਂ ਵਜੇ।
ਢਾਈ ਵਜੇ।
ਆ ਕੇ ਪਹਿਲਾਂ ਤਾਂ ਅਸੀਂ ਰੂਮ ਲਿਆ, ਫਿਰ ਨਹਾਏ ਧੋਏ, ਕੱਪੜੇ ਧੋਏ, ਖਾਸੇ ਸਾਰੇ ਕੱਪੜੇ ਇਕੱਠੇ ਹੋ ਗਏ ਤੇ ਗਾਰੇ 'ਚ ਲਿਬੜ ਗਏ ਤੇ ਮਿੱਟੀ 'ਚ ਬੈਗ ਬੂਗ ਸਾਰਾ ਕੁਛ ਧੋਇਆ। ਥੋੜ੍ਹੀ ਦੇਰ ਰੈਸਟ ਕਰੀ। ਹੁਣ ਚੱਲੇ ਅਸੀਂ ਖਾਣਾ ਖਾਣ। ਬਸ ਖਾਣਾ ਖਾ ਕੇ ਹੁਣ ਸੋ ਜਾਣਾ। ਮੰਨ ਕੇ ਚੱਲੋ ਆਪਾਂ ਪੱਚੀ ਛੱਬੀ ਘੰਟੇ ਰੋਡ 'ਤੇ ਰਹੇ ਹਾਂ। ਪੱਚੀ ਛੱਬੀ ਘੰਟੇ ਆਪਾਂ ਰੋਡ 'ਤੇ ਰਹੇ ਹਾਂ। ਸੋ ਬੀਚ ਤੋਂ ਆਪਾਂ ਸਿੱਧਾ ਉਰੇ ਆ ਗਏ ਸਿਲੀਗੁੜੀ। ਪੂਰਾ ਦਿਨ ਮੋਟਰਸਾਈਕਲ ਚਲਾਇਆ, ਦਿੱਗਾ ਤੋਂ ਚੱਲ ਕੇ ਪੂਰੀ ਰਾਤ, ਅੱਜ ਦਾ ਵੀ ਅੱਧਾ ਦਿਨ ਚਲਾਤਾ ਸੀ।
ਪੂਰੀ ਰਾਤ।
ਤੇ ਰੋਟੀ ਰੂਟੀ ਵੀ ਨਹੀਂ ਖਾਧੀ ਹੈਗੀ। ਸਵੇਰੇ ਥੋੜ੍ਹਾ ਜਿਹਾ ਬ੍ਰੇਕਫਾਸਟ ਕਰਿਆ ਤਾਂ ਉਹ ਵੀ ਥੋੜ੍ਹਾ ਜਿਹਾ ਇੱਕ ਇੱਕ ਆਮਲੇਟ ਖਾਇਆ ਸੀ। ਤੇ
ਪੰਜਾਬੀ ਸ਼ੇਰ ਪੰਜਾਬ ਢਾਬੇ ਦੇ ਲੰਚ
ਹਾਂ, ਲੰਚ ਤਾਂ ਉਹ ਤਾਂ ਆਪਾਂ ਉਹ ਤਾਂ ਕੱਲ੍ਹ ਕਰਿਆ ਸੀ ਨਾ, ਰਾਤ ਨੂੰ ਤਾਂ ਰੋਟੀ ਵੀ ਨਹੀਂ ਖਾਧੀ ਆਪਾਂ।
ਹਾਂ, ਨਾ ਨਾ, ਰਾਤ ਨੂੰ ਨਹੀਂ ਕੁਝ ਵੀ ਖਾਧਾ।
ਸਵੇਰੇ ਸਵੇਰੇ ਥੋੜ੍ਹਾ ਜਿਹਾ ਬ੍ਰੇਕਫਾਸਟ ਕਰਿਆ ਅੱਜ। ਹੁਣ ਭੁੱਖ ਲੱਗੀ ਹੋਈ ਆ ਬਹੁਤ, ਪੰਜਾਬੀ ਢਾਬਾ ਮਿਲ ਜਾਵੇ ਤਾਂ ਸਵਾਦ ਆ ਜਾਊਗਾ।
ਹਾਂ ਹਾਂ, ਪੰਜਾਬੀ ਢਾਬੇ ਤਾਂ ਬਹੁਤ ਔਖੇ ਮਿਲਦੇ ਉਰੇ।
ਬਾਕੀ ਦੇਖਦੇ ਹਾਂ ਕਿਆ ਮਿਲਦਾ ਹੁਣ। ਰੋਟੀ ਰੂਟੀ ਵਾਲਾ ਥੋੜ੍ਹਾ ਜਿਹਾ ਔਖਾ ਹੀ ਆ ਇੱਧਰ।
ਔਖਾ ਏ।
ਉਹ ਲਿਖਿਆ ਵੀਰੇ ਕਿ ਢਾਬਾ ਸੰਤਾ ਬੰਤਾ ਢਾਬਾ, ਉਹ ਚੱਲਦੇ ਆ। ਆਹ ਤਾਂ ਦੂਆ ਹੀ ਆ ਢਾਬਾ, ਉਹ ਦੇਖੋ ਲਿਖਿਆ ਸੰਤਾ ਬੰਤਾ ਢਾਬਾ।
ਕਿੱਥੇ?
ਮੈਂ ਢਾਬਾ ਲਿਖਿਆ ਹੋਇਆ ਪੰਜਾਬੀ ਢਾਬਾ, ਉਹ ਸਾਹਮਣੇ ਤਾਂ ਲਿਖਿਆ ਵਾ, ਉੱਥੇ ਚੱਲਦੇ ਆ।
ਹਾਂ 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 ਹਾਂ, ਆਊਂਗਾ ਉੱਥੇ ਕੁਛ ਨਾ ਕੁਛ ਖਾਣ ਨੂੰ ਵਧੀਆ ਵਧੀਆ ਹੋਣ ਦੇ ਚਾਂਸ ਹੈ।
ਪੰਜਾਬੀ ਢਾਬਾ ਉਹ। ਤੇ ਨਾਸ ਬਚ ਗਿਆ ਪਰ ਇੱਕ ਵਾਰ ਤਾਂ, ਪਰ ਸਵਾਦ ਵੀ ਬਹੁਤ ਆਇਆ।
ਹਾਂ, ਮੋਟਰਸਾਈਕਲ ਸੋਹਣਾ ਖਿੱਚੋ ਆ, ਯਾਨੀ ਕਿ ਅਸੀਂ
ਹਾਂ, ਆ ਜਿਹੜੇ ਜੇ ਜਿਹੜੇ ਅਸੀਂ ਆ ਲਾਸਟ ਪੰਜਾਹ ਸੱਠ ਕਿਲੋਮੀਟਰ ਕਰੇ ਆ, ਕਿਆ ਬਿਊਟੀ ਆਈ ਆ।
ਆਹ
ਚਾਹ ਪੱਤੀ ਦੇ ਉਹ ਲੱਗੇ ਹੋਏ ਸੀ, ਬਾਗ ਲੱਗੇ ਹੋਏ ਸੀ, ਬੜਾ ਘੈਂਟ ਗੱਲਬਾਤ ਸੀਗੀ। ਮਤਲਬ ਵਧੀਆ ਸੀ ਮਾਹੌਲ, ਬਹੁਤ ਬੜਾ ਘੈਂਟ ਸੀਗਾ, ਵਧੀਆ ਲੱਗਿਆ ਬਹੁਤ।
ਉਹ ਵੀ ਲੱਗੀ ਸਫਾਰੀ ਦੇ ਦਰਖਤ ਵੀ ਤੇ ਬੜੇ ਬੜੇ।
ਸੁਪਾ ਹਾਂ ਸੁਪਾਰੀ ਵੀ ਲੱਗੀ ਹੋਈ ਸੀ।
ਹਾਂ, ਸਫਾਰੀ ਦੇ ਦਰਖਤ ਆ।
ਠੀਕ ਸੀ, ਵਧੀਆ ਸੀ ਮਾਹੌਲ, ਮਤਲਬ ਘੈਂਟ ਗੱਲਬਾਤ ਸੀ ਇੱਧਰ ਨੂੰ। ਤੇ ਅਸੀਂ ਪਤਾ ਕਰ ਲਿਆ, ਉਹ ਕਹਿੰਦੇ ਜਿਹੜਾ ਨਾਰਥ ਸਿੱਕਮ ਹੈ ਉਹਦੇ 'ਚ ਥੋੜ੍ਹੀ ਜਿਹੀ ਦਿੱਕਤ ਹੈ, ਬਾਕੀ ਤੁਸੀਂ ਜਾ ਸਕਦੇ ਹੋ ਵੈਸਟ ਸਾਊਥ ਸਾਰਾ ਘੁੰਮ ਸਕਦੇ ਹੋ ਸਿੱਕਿਮ।
ਹਾਂ,
ਤੇ ਬਾਕੀ ਦੇਖਦੇ ਹਾਂ, ਕਿਆ ਪਤਾ ਨਾਰਥ ਵੀ ਜਾ ਹੋ ਜਾਵੇ, ਕਿਉਂਕਿ ਨਾਰਥ ਸਿੱਕਮ 'ਚ ਤਾਂ ਉਹ ਹੈ ਗੁਰੂ ਡੋਂਗ ਮਾਰਗ ਲੇਕ, ਉੱਧਰ ਆ ਉਹ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਡਾਂਗ ਮਾਰ ਕੇ ਪਾਣੀ ਕੱਢਿਆ ਸੀ।
ਅੱਛਾ, ਉੱਧਰ ਹੋ ਨਾ।
ਬਾਕੀ ਦੇਖੋ ਕਿਆ ਬਣਦਾ, ਜਿਵੇਂ ਪਰਮਿਟ ਪਰਮਿਟ ਮਿਲ ਗਏ, ਬਣ ਗਏ ਤੇ ਚੱਲ ਪਾਂਗੇ, ਨਹੀਂ ਜਿੱਥੇ ਤੱਕ ਜਾ ਹੋਇਆ ਉੱਥੇ ਤੱਕ ਜਾਵਾਂਗੇ।
ਚਲੋ ਫਿਰ ਹੁਣ ਜਾ ਕੇ ਰੋਟੀ ਖਾਈਏ। ਰੋਟੀ ਅਸੀਂ ਖਾ ਲਈ, ਅਸੀਂ ਸ਼ੂਟ ਨਹੀਂ ਕਰਿਆ ਹੈਗਾ, ਭੁੱਖ ਬਹੁਤ ਲੱਗੀ ਹੋਈ ਸੀ, ਅਸੀਂ ਫਟਾਫਟ ਖਾ ਲਈ ਰੋਟੀ।
ਹਾਂ,
ਤੇ ਸਾਨੂੰ ਨਾਲੇ ਕਾਹਲੀ ਸੀਗੀ ਕਿ ਫਟਾਫਟ ਜਾ ਕੇ ਅਸੀਂ ਸੋ ਜਾਈਏ ਰੂਮ 'ਚ।
ਬਸ ਪੈ ਜੀ ਇਹ ਲੇਟ ਜੀ ਇਹ
ਕੱਲ੍ਹ ਨੂੰ ਸਫ਼ਰ ਸਾਡਾ ਲੰਮਾ ਬਹੁਤ, ਤੇ ਅਸੀਂ ਫਟਾਫਟ ਨਿਬੇੜਿਆ ਕੰਮ, ਹੁਣ ਚੱਲੇ ਰੂਮ। ਬਸ ਰੂਮ 'ਚ ਜਾ ਕੇ ਸੋ ਜਾਣਾ, ਕੱਲ੍ਹ ਨੂੰ ਉੱਠਾਂਗੇ।
ਲੇਟ ਜਾਣਾ ਲੇਟ।
ਹੁਣ ਸਵੇਰੇ ਸਾਜਰੇ ਉੱਠ ਕੇ ਫਿਰ ਦਾਰਜਲਿੰਗ ਨੂੰ ਜਾਵਾਂਗੇ।
ਮੋਟਰਸਾਈਕਲ ਨੂੰ ਪੈਂਚਰ ਲਵਾ ਦੇ ਹੁਣੇ ਫਿਰ ਹਨਾ,
ਹਾਂ, ਉਹਨੂੰ ਯਾਰ ਮੋਟਰਸਾਈਕਲ ਨੂੰ ਜਾਣਾ।
ਚਾਬੀ ਚੱਕ ਕੇ ਜਾਣੀ ਮੈਂ।
ਚਲੋ ਠੀਕ ਹੈ, ਫਿਰ ਹੁਣ ਕੱਲ੍ਹ ਨੂੰ ਮਿਲਾਂਗੇ ਤੁਹਾਨੂੰ ਸਵੇਰੇ। ਹੁਣ ਅਸੀਂ ਲੱਗੇ ਆ ਸੌਣ।